ਲੇਹੁ ਰੇ ਕਹੈ ਨਾਨਕ ਥਿਰ ਨਾ ਰਹੈ ਜਿਉ ਬਾਲੂ ਕੀ
ਮੀਤ। ਪੀਤ।
ਪਾਤਸ਼ਾਹ ਨੇ ਤੇ ਉਦਾਹਰਣ ਵੀ ਬਖਸ਼ਿਸ਼ ਕੀਤੀ। ਸਤਿਗੁਰੂ ਕਹਿੰਦੇ, RAM ਗਇਓ ਰਾਵਣ ਗਇਓ ਜਾ ਕੋ ਬਹੁ ਪਰਵਾਰ, ਕਹੋ ਨਾਨਕ ਥਿਰ ਕਛ ਨਹੀਂ ਸੁਪਨੇ ਜਿਉ ਸੰਸਾਰ। ਚਿੰਤਾ ਤਾਕੀ ਕੀਜੀਐ ਜੋ ਅਨਹੋਣੀ ਹੋਏ, ਇਹੋ ਮਾਰਗ ਸੰਸਾਰ ਕੋ ਨਾਨਕ ਥਿਰ ਨਹੀਂ
ਕੋਇ।
ਸਤਿਗੁਰੂ ਕਹਿੰਦੇ, ਕਤੇ ਮਤਾਂ ਇਹ ਭੁਲੇਖੇ ਦੇ ਵਿੱਚ ਪੈ ਕੇ ਭੁੱਲ ਜਾਵੀਂ ਕਿ ਇਸ ਸੰਸਾਰ ਤੇ ਤੂੰ ਸਦਾ ਵਾਸਤੇ ਰਹਿਣ ਵਾਸਤੇ ਆਇਆ, ਕਿਉਂਕਿ ਜਿੰਨਾ ਕੁ ਸਮਾਂ ਆਪਣੇ ਕੋਲ ਹੈ ਮੌਤ ਦੇ ਸੰਬੰਧੀ ਹੀ ਵਿਚਾਰ ਆਪਾਂ ਕਰਨੀ ਹੈ। ਮੌਤ ਕੀ ਹੈ ਤੇ ਜੀਵਨ ਕੀ ਹੈ, ਕਿੱਦਾਂ ਅਸੀਂ ਸੰਸਾਰਕ ਯਾਤਰਾ ਪੂਰੀ ਕਰਦੇ ਹਾਂ, ਕਿੱਦਾਂ ਮਨੁੱਖ ਜੀਵਨ ਭੋਗਦਾ ਹੈ, ਕਿੱਦਾਂ ਇਹ ਕਰਮ ਕਰਦਾ ਹੈ, ਕਿੱਦਾਂ ਚੰਗੇ ਲੇਖ ਲਿਖਦਾ ਹੈ, ਕਿੱਦਾਂ ਮਾੜੇ ਲੇਖ ਲਿਖਦਾ ਹੈ, ਇਹ ਸਭ ਕੁਝ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੇ ਵਿੱਚ ਬਾਣੀ ਦੇ ਵਿੱਚ ਸਾਨੂੰ ਪਾਤਸ਼ਾਹ ਨੇ ਸਮਝਾਉਣਾ ਕੀਤਾ। ਹਰ ਇੱਕ ਪੱਖ ਤੇ ਪਾਤਸ਼ਾਹ ਨੇ ਗੱਲ ਕੀਤੀ ਹੈ। ਸਾਡੀ ਜ਼ਿੰਦਗੀ ਕਿੱਦਾਂ ਚੱਲਦੀ ਹੈ, ਕਿੱਦਾਂ ਮਨੁੱਖ ਜਨਮ ਲੈਂਦਾ ਹੈ, ਪਾਤਸ਼ਾਹ ਨੇ ਉਹ ਵੀ ਹਰ ਇੱਕ ਸਟੇਜ ਦੇ ਮੁਤਾਬਕ ਬਿਆਨ ਕੀਤਾ। ਸਤਿਗੁਰੂ ਕਹਿੰਦੇ, 10 ਬਾਲ ਤਨ 20 ਰਵਣ ਤੀਸਾਂ ਕਾ ਸੁੰਦਰ ਕਹਾਵੈ, 40 ਪੁਰ ਹੋਏ 85 ਪਗ ਖਿਸੈ, 60 ਕੇ ਵਡੇਪਾ ਆਵੈ, 70 ਕਾ ਮਤ ਹੀਣ 80 ਕਾ ਵਿਵਹਾਰ ਨ ਪਾਵੈ, 90 ਕਾ ਸਿਹ ਜਾਸਨੀ ਮੂਲ ਨ ਜਾਣੈ ਅਪ। ਸਤਿਗੁਰੂ ਜੀ ਨੇ ਸਾਰਾ ਕੁਝ ਬਿਆਨ ਕੀਤਾ। ਪਹਿਲੇ ਪਿਆਰ ਲੱਗਾ ਥਣ ਦੁੱਧ, ਦੂਜੈ ਮਾਏ ਬਾਪ ਕੀ ਸੁਧ, ਤੀਜੈ ਭਈਆ ਭਾਬੀ ਵੇਵ, ਚੌਥੇ ਪਿਆਰ ਉਪੰਨੀ ਖੇਡ, ਪੰਜਵੇਂ ਖਾਣ ਪੀਣ ਕੀ ਤਾਤ, ਛੇਵੇਂ ਕਾਮ ਨ ਪੁੱਛੈ ਜਾਤ, ਸੱਤਵੇਂ ਸੰਜ ਕੀਆ ਕਰਵਾਸ, ਅੱਠਵੇਂ ਕ੍ਰੋਧ ਹੁਆ ਤਨ ਨਾਸ, ਨਾਵੈ ਧੌਲੇ ਉਬੇ ਸਾ। ਸਤਿਗੁਰੂ ਜੀ ਨੇ ਸਭ ਕੁਝ ਹੀ ਬਿਆਨ ਕਰਕੇ ਦੱਸਿਆ। ਉਹ ਵੱਖਰੀ ਗੱਲ ਹੈ ਕਿ ਅਸੀਂ ਇਸ ਚੀਜ਼ ਨੂੰ ਪੜ੍ਹਿਆ ਜਾਂ ਨਾ ਪੜ੍ਹਿਆ, ਸਮਝਿਆ ਜਾਂ ਨਾ ਸਮਝਿਆ, ਪਰ ਸਤਿਗੁਰੂ ਜੀ ਨੇ ਤੇ ਸਭ ਕੁਝ ਬਿਆਨ ਕੀਤਾ ਨਾ, ਕਿਉਂਕਿ ਅਸੀਂ ਮੌਤ ਦੇ ਸੰਬੰਧ ਦੇ ਵਿੱਚ ਜੁੜੇ ਹਾਂ। ਕੁਝ ਸਮਾਂ ਹੁੰਦਾ ਜਦ ਸਾਡੇ ਅੱਖਾਂ ਦੇ ਸਾਹਮਣੇ ਕੋਈ ਬੰਦਾ ਚੜ੍ਹਾਈ ਕਰ ਜਾਵੇ ਤੇ ਸਾਡੇ ਮਨ ਤੇ ਉਹ ਸੱਟ ਲੱਗਦੀ ਹੈ। ਹਰ ਇੱਕ ਘਟਨਾ ਦਾ ਮਨੁੱਖ ਦੇ ਮਨ ਤੇ ਅਸਰ ਹੁੰਦਾ ਹੈ। ਜੇ ਕੋਈ ਘਰ ਦੇ ਵਿੱਚ ਬੱਚਾ ਪੈਦਾ ਹੋਇਆ ਤੇ ਉਹਦੀ ਅੱਤ ਦੀ ਖੁਸ਼ੀ ਬੰਦਾ ਮਨਾਉਂਦਾ ਹੈ, ਅਖੰਡ ਪਾਠ ਕਰਾਉਂਦਾ ਹੈ, ਭੰਗੜੇ ਪਾਉਂਦਾ ਹੈ, ਮਠਿਆਈਆਂ ਵੰਡਦਾ ਹੈ, ਆਸ ਗੁਆਂਢ ਦੇ ਵਿੱਚ ਦੱਸਦਾ ਹੈ, ਫੋਨ ਕਰਕੇ ਦੱਸਦਾ ਹੈ। ਕਿਉਂ? ਕਿਉਂਕਿ ਇਹਦਾ ਮਨ, ਮਨੁੱਖ ਦਾ ਮਨ ਪਰਮਾਤਮਾ ਨੇ ਐਸਾ ਬਣਾਇਆ ਜਿਹੜਾ ਖੁਸ਼ੀ ਤੇ ਗਮੀ ਦੇ ਪ੍ਰਭਾਵ ਨੂੰ ਕਬੂਲਦਾ ਹੈ।
ਜੇ ਅੱਤ ਦੀ ਖੁਸ਼ੀ ਹੈ ਤੇ ਖੁਸ਼ ਹੈ। ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ, ਮਾਟੀ ਕਾ ਪੁੱਤਰਾ ਕੈਸੇ ਨਚਤ ਹੈ, ਵੇਖੈ ਵੇਖੈ ਸੁਣੈ ਬੋਲੇ ਦੌਰਿਓ ਫਿਰਤ ਹੈ। ਇਹ ਮਿੱਟੀ ਦਾ ਪੁੱਤਰਾ, ਪਾਤਸ਼ਾਹ ਕਹਿੰਦੇ, ਜਦ ਘਰ ਦੇ ਵਿੱਚ ਖੁਸ਼ੀ ਹੈ ਤੇ ਅੱਤ ਦਾ ਖੁਸ਼ ਹੈ। ਜਦ ਕੋਈ ਘਰ ਦੇ ਵਿੱਚੋਂ ਕਿਸੇ ਦੀ ਮੌਤ ਹੋ ਜਾਵੇ, ਕੋਈ ਬਜ਼ੁਰਗ ਚੜ੍ਹਾਈ ਕਰ ਜਾਵੇ ਜਾਂ ਕੋਈ ਨੌਜਵਾਨ ਅਵਸਥਾ ਦੇ ਵਿੱਚ ਚਲਿਆ ਜਾਵੇ, ਫਿਰ ਪਾਤਸ਼ਾਹ ਕਹਿੰਦੇ ਇਹ ਅੱਤ ਦਾ ਦੁਖੀ ਹੋ ਜਾਂਦਾ ਹੈ। ਫਿਰ ਅੱਤ ਦਾ ਦੁਖੀ ਹੋ ਜਾਂਦਾ ਹੈ, ਫਿਰ ਵੀ ਸੋਗ ਕਰਦਾ ਹੈ, ਫਿਰ ਵੀ ਹਰ ਇੱਕ ਦੇ ਕੋਲ ਆਪਣੇ ਦੁੱਖ ਨੂੰ ਜ਼ਾਹਰ ਕਰਦਾ ਹੈ, ਕਿਉਂਕਿ ਦੁੱਖ ਤੇ ਸੁੱਖ ਦਾ ਪ੍ਰਭਾਵ ਇਹ ਕਬੂਲਦਾ ਹੈ। ਪਰ ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ, ਇਸੇ ਗੱਲ ਨੂੰ ਸਮਝਣਾ, ਗੁਰੂ ਤੇਗ ਬਹਾਦਰ ਸਾਹਿਬ ਜੀ ਕਹਿੰਦੇ, ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੈ, ਸੁਖ ਸਨੇਹ ਅਰ ਭੈ ਨਹੀਂ ਜਾਕੈ, ਕੰਚਨ ਮਾਟੀ ਮਾਨੈ। ਨਹਿ ਨਿੰਦਿਆ ਨਹਿ ਉਸਤਤ ਜਾਕੈ, ਲੋਭ ਮੋਹ ਅਭਿਮਾਨਾ, ਹਰਖ ਸੋਗ ਤੈ ਰਹਿ ਨਿਆਰੋ, ਨਾਹਿ ਮਾਨ ਅਪਮਾਨਾ, ਆਸਾ ਮਨਸਾ ਸਗਲ ਤਿਆਗੈ, ਜਗ ਤੇ ਰਹਿ ਨਿਰਾਸਾ। ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਇੱਕੋ ਸ਼ਬਦ ਦੇ ਵਿੱਚ ਇਹ ਸਾਰਾ ਕੁਝ ਬਿਆਨ ਕਰ ਦਿੱਤਾ। ਕਹਿੰਦੇ ਮਨੁੱਖ ਦੀ ਜ਼ਿੰਦਗੀ ਕਿੱਦਾਂ ਦੀ ਹੋਣੀ ਚਾਹੀਦੀ ਹੈ, ਕਿੱਦਾਂ ਮਨੁੱਖ ਦਾ ਜੀਵਨ ਚੱਲਣਾ ਚਾਹੀਦਾ ਹੈ। ਕਿਉਂਕਿ ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ, ਤੂੰ ਪੈਦਾ ਹੋਇਆ ਇਸ ਸੰਸਾਰ ਤੇ, ਤੂੰ ਜਨਮ ਲਿਆ, ਇਸ ਸੰਸਾਰ ਦਾ ਰੁੱਖ ਵੇਖਿਆ, ਇਸ ਸੰਸਾਰ ਨੂੰ ਆਪਣੇ ਅੱਖੀਂ ਵੇਖਿਆ, ਤੇਰਾ ਇਸ ਸੰਸਾਰ ਤੇ ਆਉਣ ਦਾ ਕੁਝ ਨਾ ਕੁਝ ਮਕਸਦ ਸੀ, ਕੁਝ ਨਾ ਕੁਝ ਕਾਰਨ ਸੀ। ਜੇ ਤੈਨੂੰ ਪਰਮਾਤਮਾ ਨੇ ਇਸ ਦੁਨੀਆ ਤੇ ਭੇਜਿਆ ਨਾ, ਤਾਂ ਉਹਦੇ ਪਿੱਛੇ ਕੁਝ ਨਾ ਕੁਝ ਕਾਰਨ ਦੇ ਕੇ ਭੇਜਿਆ। ਪਾਤਸ਼ਾਹ ਬਾਣੀ ਵਿੱਚ ਕਹਿੰਦੇ ਆ, ਓਛੀ ਮਤ ਮੇਰੀ ਜਾਤ ਜੁਲਾਹਾ, ਹਰ ਕਾ ਨਾਮ ਲਿਓ ਮੈਂ ਲਾਹਾ। ਧੰਨ ਗੁਰੂ ਅਰਜਨ ਦੇਵ ਸਾਹਿਬ ਜੀ ਕਹਿੰਦੇ, ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਵਰੀਆ, ਅਵਰ ਕਾਜ ਤੇਰੇ ਕਿਤੈ ਨ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਸਰੰਜਾਮ ਲਾਗ ਭਵਜਲ ਤਰਨ ਕੈ, ਜਨਮ ਬ੍ਰਿਥਾ ਜਾਤ ਰੰਗ ਮਾਇਆ ਕੈ। ਹੁਣ ਦੇਹੀ ਮਿਲੀ ਹੈ ਨਾ, ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ ਇਹ ਦੇਹੀ ਮਿਲੀ ਹੈ, ਮਨੁੱਖਾ ਜਨਮ ਮਿਲਿਆ।